ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਬੋਲੋ ਜੀ।
ਹੁਣ ਅਸੀਂ ਪੈਦਲ ਕ੍ਰਾਸ ਕਰ ਰਹੇ ਹਾਂ ਜੀ। ਉਹ ਸਾਹਮਣੇ ਅੱਗੇ ਬਾਰਡਰ ਆ, ਲੈਂਡ ਅਥਾਰਟੀ ਆਫ ਇੰਡੀਆ। ਹਜੇ ਤਾਂ ਇੰਡੀਆ ਸਾਡਾ ਨਾ ਜ਼ੀਰੋ ਲਾਈਨ ਤੇ। ਉਧਰ ਬਣੀ ਜਾਂਦਾ ਗੇਟ ਨਾ। ਗੁੱਡ ਮਾਰਨਿੰਗ, ਸੁਬਹ ਕੇ 2:30 ਵਜ ਰਹੇ ਹੈਂ, 2:51 ਹੋ ਗਏ ਹੁਣ ਤਾਂ। ਤੇ ਅਸੀਂ ਚੱਲੇ ਹਾਂ ਜੀ ਦਰਬਾਰ ਸਾਹਿਬ ਮੱਥਾ ਟੇਕਣ। ਪਾਲਕੀ ਸਾਡੇ ਨਾਲ ਕਿੰਨੇ ਵਜੇ ਹੋਊ?
3:45 ਆਏ।
3:45?
3:45।
ਓਕੇ, ਠੀਕ ਹੈ ਫਿਰ, ਟਾਈਮਿੰਗ ਸਹੀ ਸਾਡੀ। ਤੇ ਚੱਲਦੇ ਹਾਂ ਫਿਰ। ਲੜ ਲੱਗੂ ਅੱਜ, ਲੱਗਦਾ ਨਹੀਂ। ਬਾਹਰ ਲੱਗ ਗਿਆ। ਇਹ ਹੈ ਜੀ 3 ਵਜੇ ਸਵੇਰੇ ਦਾ ਮਾਹੌਲ। ਸ਼ਾਂਤੀ, ਸ਼ਾਂਤੀ। ਲੈ ਵੀ, ਇਸ ਤੋਂ ਬਾਅਦ ਮੈਂ ਨਹੀਂ ਬੋਲਣਾ, ਤੁਸੀਂ ਸਿਰਫ ਮਹਿਸੂਸ ਕਰਿਓ ਗੁਰਬਾਣੀ, ਲੋਕਾਂ ਦੀਆਂ ਗੱਲਾਂ। ਮੈਂ ਚੁੱਪ ਆ। 3 ਵੱਜ ਚੁੱਕੇ ਨੇ, ਅਸੀਂ ਪਹੁੰਚ ਚੁੱਕੇ ਹਾਂ ਜੀ। ਤੇ ਦਰਸ਼ਨ ਕਰੋ ਜੀ ਤੁਸੀਂ।
ਕਰ ਕਿਰਪਾ ਰੰਗ ਮਨ ਮੋਹ ਲਿਓ ਹਰ ਚਰਨ ਸੰਗ, ਹਰ ਚਰਨ ਸੰਗ। ਮਨ ਮੋਹ ਉਦਾਰੇ ਦੀਨ ਦਿਆਲ।
ਕਰ ਕਿਰਪਾ ਪ੍ਰਗਟੇ ਗੋਪਾਲ, ਲੜ ਲਾਏ ਉਦਾਰੇ ਦੀਨ। ਸਾਧੂ ਜਨ ਭੇਟੇ ਮਿੱਤਰਾਂ ਕੋ।
ਜਿਤ ਦਰਗਹਿ ਗਿਆ ਹਰੀਐ, ਵਿਚਾਰੇ ਵਿਚਾਰੀਐ। ਮੁਖ ਖੁੱਲੇ ਸੋ ਅੱਗੇ ਮਾਰੀਐ, ਅੱਗੇ ਮਾਰੀਐ, ਅੱਗੇ
ਪੌੜੀ ਪੜਿਆ ਹੋਵੇ ਗੁਨਹਗਾਰ ਤੋਂ ਵੀ ਸਦ ਨਾ ਮਾਰੀਐ। ਜਿਹਾ ਘਾਲੇ ਘਾਲਣਾ, ਤਿਵੇਂ ਹੋ ਨਾ ਵਿਚਾਰੀਐ। ਐਸੀ ਕਲਾ ਨਾ ਖੇਡੀਐ।
ਪ੍ਰੀਤਮ ਮਨ ਮੋਹ, ਤੇਰੇ ਦਰਸ਼ਨ ਕੋ ਹਮ ਹਾਰੇ, ਤੇਰੇ ਦਰਸ਼ਨ ਕੋ ਹਮ ਹਾਰੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੇ, ਮੇਰੇ ਠਾਕੁਰ ਅਗਮ ਅਪਾਰ। ਮਨ ਤਰਸੈ ਚਰਣਾ ਰੇ, ਮਨ ਤਰਸੈ ਚਰਣਾ ਰੇ, ਮਨ ਤਰਸੈ ਚਰਣਾ ਰੇ। ਲਾਲ ਰੰਗਲੀ ਪ੍ਰੀਤਮ ਮਨ ਮੋਹ, ਤੇਰੇ ਦਰਸ਼ਨ ਕੋ ਹਮ ਹਾਰੇ, ਤੇਰੇ ਦਰਸ਼ਨ ਕੋ ਹਮ ਹਾਰੇ।
ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਬੋਲੋ ਜੀ ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਬੋਲੋ ਜੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾ
ਆ ਪੁਰਾਣਾ ਹੈ।
ਕਰੇ ਹਰ ਭਾਣੇ ਹਸਤਾ
ਵੱਡੀਆਂ ਗੱਲਾਂ ਤੇ ਕਦੇ, ਨਾਨਕ ਕਿਤੁ ਮਿਲੇ ਜੇ ਕੰਡੇ
ਆ ਜੀ ਬਾਬਾ ਅਟੱਲ, ਮਾਤਾ ਕੌਲਾਂ ਜੀ ਸਰੋਵਰ। ਹੁਣ ਅਸੀਂ ਬਾਬਾ ਅਟੱਲ ਜੀ ਦੇ ਮੱਥਾ ਟੇਕ ਕੇ ਜਾ ਕੇ 2 ਘੰਟੇ ਰੈਸਟ ਕਰਨੀ ਆ, ਫਿਰ ਅਸੀਂ ਅਟਾਰੀ ਬਾਰਡਰ ਵੱਲ ਨੂੰ ਤੁਰ ਪੈਣਾ। ਲਓ ਜੀ, ਸਮਾਨ ਇਕੱਠਾ ਕਰਦੇ ਹੋਏ ਸਾਡਾ ਸਮਾਨ ਨਹੀਂ ਇਕੱਠਾ ਹੋ ਰਿਹਾ। ਵੈਸੇ ਤਾਂ ਸਾਨੂੰ ਐਂ ਸਮਝਿਆ ਜੀ ਸਮਾਨ ਇੰਨਾ ਆ ਕਿੱਥੋਂ ਗਿਆ, ਜਾਣਾ ਨਾਲ ਕੰਧ ਜਾਣਾ ਜੇ ਗਵੰਡਗੀ ਜਾਣਾ, ਸਮਾਨ ਬਾਹਲਾ ਚੱਕ ਲਿਆ। ਤੇ ਹੁਣ ਅਸੀਂ ਚੱਲੇ ਆਂ ਜੀ ਇੱਥੋਂ ਗੱਡੀ ਲੈ ਕੇ, ਪਤਾ ਨਹੀਂ ਕਿੱਥੇ ਚੱਲੇ ਆਂ ਕਿਤੇ, ਪਰ ਦੋਸਤ ਕੋਲੇ, ਉਹ ਸਾਨੂੰ ਗਾਹਾਂ ਡ੍ਰੌਪ ਕਰਨਗੇ ਬਾਰਡਰ ਤੇ। ਸਮਾਨ ਸਾਰਾ ਪੈਕ ਕਰ ਲਿਆ ਜੀ ਤੇ ਹੁਣ ਅਸੀਂ ਚੱਲੇ ਆਂ ਬਾਰਡਰ ਨੂੰ। ਤੇ ਲੈਣ ਸਾਨੂੰ ਪਤਾ ਨਹੀਂ ਕੌਣ ਆਊਗਾ, ਦੇਖੀ ਜਾਊ ਬਾਅਦ ਚ, ਪਰ ਚੱਲੇ ਅਸੀਂ ਹੈਗੇ ਆਂ।
ਲਓ ਜੀ, ਮੂੰਹ ਵੀ ਦੇਖ ਲਓ, ਮੂੰਹ ਨਹੀਂ ਦੇਖਿਆ ਤੁਸੀਂ। ਚੱਲੀਏ ਅੱਡੇ ਵਾਲਿਆ, ਮੈਂ ਪਰਾਂ ਹਾਂ।
ਇੱਧਰ ਹੋ ਸਾਈਡ ਤੇ ਮੜਾ
ਲਓ ਵੀ ਅਸੀਂ ਚੱਲੇ ਆ ਤੇ ਹੁਣ ਇਹ ਦੋਸਤ ਕੋਲ ਚੱਲੇ ਆ, ਉਹਦਾ ਦੋਸਤ ਸਾਨੂੰ ਗਾਹਾਂ ਅਟਾਰੀ ਲੈ ਕੇ ਜਾਊਗਾ। ਰਿਕਸ਼ੇ ਵਾਲਾ 1400 ਰੁਪਈਆ ਲੈਂਦਾ ਸੀਗਾ ਆਉਣ ਜਾਣ ਦਾ, ਇੱਕ ਪਾਸੇ ਦਾ 1000 ਰੁਪਈਆ, ਬਹੁਤ ਜ਼ਿਆਦਾ ਮਹਿੰਗਾ ਸੀ। ਸੋ ਅਸੀਂ ਦੋਸਤ ਥਰੂ ਜਾਵਾਂਗੇ, ਸੌਖਾ ਈਜ਼ੀ ਆ, ਤੇ ਉਸ ਤੋਂ ਬਾਅਦ ਹੀ ਬਾਰਡਰ ਕ੍ਰਾਸ ਕਰਾਂਗੇ।
ਉਹ ਉਧਰ ਜਾ ਕੇ ਮੈਂ ਪੁਲਕਾ ਨਹੀਂ ਕੀਤਾ ਯਾਰ, ਮੈਂ ਤੈਨੂੰ ਕੀਤਾ। ਹਾਂ,
ਚੱਲੀਏ ਜੀ।
ਉਹ ਤਾਂ ਠੀਕ ਹੈ। ਤੇ ਦੇਖ ਲੈ,
ਆਪਾਂ ਨੂੰ ਕਿੰਨੇ ਵਜੇ ਤੱਕ ਐਂਟਰੀ ਆਪਣੀ ਉੱਥੇ?
3:30 ਪਹਿਲਾਂ ਪਹਿਲਾਂ,
ਆਪਣੀ ਤਾਂ ਬਸ ਜਿੰਨੀ ਛੇਤੀ ਹੋ ਸਕਦੀ ਐਂਟਰੀ ਐਂਟਰੀ ਹੈ।
ਅੱਛਾ,
3:30 ਤੋਂ ਪਹਿਲਾਂ ਪਹਿਲਾਂ ਐਂਟਰੀ ਕਰਨੀ।
ਫਿਰ ਤੈਨੂੰ ਇੱਥੇ ਤੇਰੇ ਲਿਹਾਜੀ ਹੈਗੇ ਨੇ?
ਹਾਂ, ਇੱਥੇ ਹੈਗੇ ਆਪਣੇ।
ਹੈਗੇ ਆ?
ਲਓ ਜੀ, ਬਿੰਨੀ ਸਾਨੂੰ ਲੈਣਾ।
ਥੋੜੇ ਬਹੁਤ ਹੀ ਰਹਿ ਗਏ ਪਰ ਹੁਣ ਤਾਂ ਯਾਰ, ਹੁਣ ਤਾਂ ਕਿਉਂਕਿ ਕਾਲਜ ਕੋਲ ਛੱਡਣ ਟਾਈਮ ਹੋਇਆ ਨਾ, ਹੁਣ ਤਾਂ ਜਿਹੜੇ ਲੋਕਲ ਨੇ ਉਹੀ ਨੇ ਬਸ ਯਾਰ।
ਕਿੱਧਰ ਗਏ? ਹਾਂ, ਬਾਕੀ ਅੱਛਾ, ਉਹ ਟਮਾਟਰ ਲਈ ਵੀ ਹੈ।
ਹੋਰ ਆ, ਹਾਂ, ਘੱਟ ਹੀ ਨੇ। ਹੋਰ ਤੂੰ ਸੁਣਾ, ਵਧੀਆ ਓਕੇ ਰਿਪੋਰਟ?
ਐਨ ਇੱਕ ਨੰਬਰ।
ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਸਾਨੂੰ ਸਾਡੇ ਮਿੱਤਰ ਲੈ ਕੇ ਆਏ ਨੇ। ਇਹ ਖਵਾਉਣਾ ਹੈ ਸਾਨੂੰ, ਕੀ ਖਵਾਉਣਾ ਹੈ? ਕੁਲਚਾ, ਮਸ਼ਹੂਰ ਅੰਮ੍ਰਿਤਸਰੀ ਕੁਲਚਾ। ਸਾਡੀ ਮੰਜ਼ਿਲ ਪਹੁੰਚ ਚੁੱਕੀ ਹੈ ਇੱਥੇ ਜੀ ਕੁਲਚਾ ਖਾਣਾ। ਨਾਂ ਹੈਗਾ ਮੋਨੂ ਕੁਲਚਾ ਹੱਟ। ਮੋਨੂ ਦੇ ਭਾਈ ਲੈ ਕੇ ਆਇਆ ਸਾਨੂੰ ਬਾਈ, ਇੱਥੇ ਖਾਣਾ ਸੀ ਕੁਲਚਾ। ਗ੍ਰਾਹਕ ਆਪਣੇ ਸਮਾਨ ਦਾ ਆਪ ਜ਼ਿੰਮੇਵਾਰ ਆ।
ਮਾਜਾ, ਪੈਪਸੀ।
ਸਾਥ ਮੇਂ ਲੈ ਆਓ ਕੁਛ ਖਾਏਂਗੇ।
ਬਾਅਦ ਬਾਅਦ ਚ ਦਿੰਦੀ ਆ ਵੀਰੇ, ਅੱਧਾ ਅੱਧਾ ਕਰਕੇ ਲਿਆ ਦੇ।
ਇੱਕ ਰੱਖ ਕੇ ਲਿਆ ਦੇ, ਉਹਨੂੰ ਦੇ ਦੇ ਇੱਕ ਤੇ ਤਿੰਨ ਥੰਮਸ ਅਪ ਦੇ ਦੇ।
ਸੋ ਅਸੀਂ ਇਸ ਟਾਈਮ MS mobile ਹੱਬ ਦੇ ਸਾਹਮਣੇ ਖੜੇ ਹਾਂ ਜੀ, ਤੇ ਬਾਈ ਤੋਂ ਅਸੀਂ ਕਵਰ ਲਿਆ। ਬਾਈ ਨੇ ਸਾਨੂੰ ਸੋਹਣਾ ਰੇਟ ਲਾਇਆ, ਕਵਰ ਲਿਆ ਸਾਡੇ ਵਾਲੇ ਵਾਸਤੇ। ਇਹ ਇੱਥੇ ਮੈਨੂੰ ਲੱਗਦਾ 2-3 ਵਜਾਉਣਗੇ, ਗੱਲ ਨਹੀਂ ਬਾਤ ਨਹੀਂ। ਇੱਥੇ ਸਾਡੀ ਐਕਸਾਈਟਮੈਂਟ ਵਧ ਰਹੀ ਹੈ ਵੀ ਜਾਣਾ ਜਾਣਾ ਜਾਣਾ। ਇਹ ਤੁਰਨ 'ਚ ਹੀ ਨਹੀਂ ਆਉਂਦੇ ਮਾਮੇ, ਕਦੇ ਕੁਲਚੇ ਖਾ ਲਏ, ਕਦੇ ਕੁਛ ਖਾ ਲਿਆ, ਬਰਗਰ ਖਾ ਲਈ। ਸਾਡੇ ਲੋਕਲ ਆ ਖੜ ਜਾ, ਮੈਂ ਚੜ ਜਾਂਦੇ। ਚਲੋ ਮਿੱਤਰੋ ਚੱਲੀਏ ਅਟਾਰੀ ਬਾਰਡਰ। ਲਾਹੌਰ ਰਹਿ ਗਿਆ ਜੀ 23 ਕਿਲੋਮੀਟਰ, ਹੱਦ ਤੇ ਖੜੇ ਹਾਂ ਅਸੀਂ ਇਸ ਟਾਈਮ। ਬਾਈ ਨੂੰ ਨਾਲ ਲੈ ਕੇ ਜਾਵਾਂ ਬਿਨਾਂ ਵੀਜ਼ੇ ਤੋਂ। ਤੇ ਆਪਾਂ ਹੁਣ ਇੱਥੇ ਗੱਡੀ ਪਾਰਕ ਕਰਾਂਗੇ ਭਾਜੀ।
ਹਾਂਜੀ।
Show your identity.
ਕਰ ਸੋ ਸਾਡੇ ਵਾਲੇ ਆਇਡੈਂਟੀਟੀ ਸ਼ੋਅ ਕਰ ਤੂੰ ਆਪਦੀ।
Route Lahore Pakistan.
ਕਿੰਨਾ ਚਾਅ ਵੈਸੇ ਨਾ ਯਾਰ ਸਾਡੇ ਵਾਲੇ, ਵੈਸੇ ਚਾਅ ਜ਼ਿਆਦਾ ਨਾ ਆਪਾਂ ਨੂੰ।
ਆ ਕਿੱਧਰੋਂ ਆ ਗਿਆ? ਖੜ ਜਾ, ਇਹ ਪਿੱਛੇ ਰੱਖ। ਆ ਕਿੱਧਰੋਂ ਆ ਗਿਆ? ਉੱਤਰ ਕੇ ਭੈਣ ਦਾ ਲੋੜ।
ਹੁਣ ਅਸੀਂ ਪੈਦਲ ਕ੍ਰਾਸ ਕਰ ਰਹੇ ਹਾਂ ਜੀ। ਉਹ ਸਾਹਮਣੇ ਅੱਗੇ ਬਾਰਡਰ ਆ, ਲੈਂਡ ਅਥਾਰਟੀ ਆਫ ਇੰਡੀਆ। ਹਜੇ ਤਾਂ ਪਿੰਡ ਹੀ ਆ ਸਾਡੇ ਨਾਲ ਜ਼ੀਰੋ ਲਾਈਨ ਤੇ। ਉਹ ਅੱਗੇ ਜਾ ਕੇ ਉਹ ਟੰਬੇ ਲੱਗਿਆ ਜਿੱਥੇ।
ਅੱਜ ਅਸੀਂ ਪਾਕਿਸਤਾਨ ਚਲੇ ਜਾਣਾ। ਇਹ ਜੀ ਫਰਕ ਹੈਗਾ ਟਾਈਮ ਪਾਕਿਸਤਾਨ ਚ, ਇੰਨਾ ਤਾਂ ਨਹੀਂ ਫਰਕ ਹੋ ਸਕਦਾ ਟਾਈਮ ਦਾ। ਸਵਾ ਹਾਂ, ਇੰਨਾ ਫਰਕ ਹੈ ਪਾਕਿਸਤਾਨ ਟਾਈਮ ਦਾ। ਬੰਦ ਹੋ ਗਿਆ, ਮੈਂ ਵੀ ਕਿਹਾ ਇੰਨਾ ਫਰਕ ਨਹੀਂ ਹੋ ਸਕਦਾ, ਅੱਧੇ ਘੰਟੇ ਦਾ ਫਰਕ ਹੈ ਇੱਥੇ। ਤੇ ਭਾਈ ਟਾਈਮ ਵੀ ਖਰਾਬ ਲੱਗਦਾ ਮੈਨੂੰ, ਚੱਲੀ ਆਹ ਖਰਾਬ ਲੱਗਦਾ ਮੈਨੂੰ। ਇੰਨਾ ਫਰਕ ਪੈਣ ਲੱਗਾ ਪਾਕਿਸਤਾਨ ਦਾ, ਫਿਰ ਤਾਂ ਗੱਲਾਂ ਖਤਮ ਹੋ ਗਈਆਂ। ਲਓ ਜੀ, ਸਾਡੀ ਇਮੀਗ੍ਰੇਸ਼ਨ ਹੋ ਰਹੀ ਆ, ਬੱਸ ਦੀ ਵੇਟ ਹੋ ਰਹੀ ਹੈ ਸਾਡੀ ਦੀ। ਬੱਸ ਸਾਨੂੰ ਪਾਕਿਸਤਾਨ ਲੈ ਜਾਊਗੀ। ਵੈਸੇ ਤਾਂ ਪਾਕਿਸਤਾਨ ਪਹੁੰਚ ਗਏ ਆਲਮੋਸਟ।
ਉਹ ਮੇਰੇ ਪਿੰਡ ਦੇ ਬੰਦੇ ਦਾ, ਮੇਰੇ ਪਿੰਡ ਦਾ ਬੰਦਾ, ਉਹਨੇ ਬੁਲਾਇਆ ਸੀਗਾ। ਉਦੋਂ ਮੇਰੀ ਇੱਕ ਵਾਰੀ ਗੱਲ ਹੋਈ ਸੀ।
ਸਾਨੂੰ ਭਾਈ ਬੱਸ ਸਾਨੂੰ ਲੈ ਕੇ ਜਾ ਰਹੀ ਆ। ਬੱਸ ਤੇ ਬੈਠ ਗਏ ਅਸੀਂ।
ਜਦੋਂ ਆਪਾਂ ਨੂੰ ਪੁਲਿਸ ਵਾਲੇ ਕਿਹਾ ਵੀ ਇਹ ਗਾਹਾਂ ਤੱਕ।
ਉਧਰ ਬਣੀ ਜਾਂਦਾ ਗੇਟ ਨਾ, ਕਿੰਨਾ ਸੋਹਣਾ ਅਟਲਾ। ਆਹ। ਅੱਛਾ, ਆਹ ਇੱਧਰ ਬਣੀ ਜਾਂਦਾ ਨਾ। ਇੱਧਰ ਆਪਣਾ ਹੈਗਾ ਜੀ, ਇੱਥੇ ਪਰੇਡ ਹੁੰਦੀ ਹੁੰਦੀ ਹੈ, ਇੱਥੇ ਆ ਜੋ ਮਾਰ ਦਿੰਦੇ ਨੇ, ਇਹ ਉਹੀ ਜਗ੍ਹਾ। ਤੇ ਇਹ ਬਾਈ ਜੀ।
ਪੈਰ ਇੱਥੇ ਰੱਖੋ, ਮੋਬਾਈਲ ਦਿਖਾਓ।
ਲਓ ਜੀ, ਪਹੁੰਚ ਗਏ ਅਸੀਂ। ਗੱਡੀਆਂ ਦੇ ਨੰਬਰ, ਐਂਬੂਲੈਂਸ ਤੇ ਲਿਖਿਆ ਹੋਇਆ ਪਾਕਿਸਤਾਨ, ਸੌਰੀ, ਪਾਕਿਸਤਾਨੀ ਚ ਨਹੀਂ।
ਈਦੀ ਬਾਬਾ ਸੀ, ਉਹਦੀ ਸੰਸਥਾ ਦੀ ਹੈ ਈਦੀ ਬਾਬਾ।
ਇਹ ਈਦੀ ਬਾਬਾ ਸਾਡਾ ਨਾਂ ਹੋਣਾ ਯਾਰ, ਹਟ ਜਾ।
ਇਹ ਬਾਬਾ ਕਰਾਚੀ ਈਦੀ ਬਾਬਾ।
ਗੱਡੀ ਕਰੋ।